ਅੱਜ ਦੇ ਇਸ ਕਬੱਡੀ ਕੱਪ ਤੇ ਆਈ ਹੈ। ਬਣ ਕੇ ਧੰਨ ਧੰਨ ਬਾਬਾ ਖਿਆਲੀ ਸ਼ਾਹ ਜੀ ਦੇ ਦਰਬਾਰ ਤੋਂ ਸਾਡੇ ਬਹੁਤ ਵੱਡਾ ਨਾਮ ਹੈ, ਕਹਿੰਦੇ ਸੋਨੂ ਸਾਈਂ ਜੀ, ਉਹ ਕਹਿੰਦੇ ਆ ਵੀ ਆਪਣੇ ਸਾਥੀਆਂ ਦੇ ਨਾਲ ਇਸ ਖੇਡ ਮੇਲੇ ਦੇ ਵੱਲ ਨੂੰ ਆ ਰਹੇ ਹੈ। ਇੱਕ ਵਾਰੀ ਜ਼ੋਰਦਾਰ। ਸਾਈਂ ਜੀ, ਉਹ ਜਿਹੜੇ ਗਰਾਊਂਡ ਵੱਲ ਆ ਰਹੇ ਹੈ, ਆਪਾਂ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ। 35 ਕਿਲੋ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਲਾਈਨ ਹੋ ਜਾਣ, ਕਿਉਂਕਿ ਮਹਾਂਪੁਰਸ਼ਾਂ ਦੀ ਧਰਤੀ ਅੱਜ ਗੁਰੂਆਂ ਪੀਰਾਂ ਦੀ, ਪੀਰਾਂ ਪੈਗੰਬਰਾਂ ਦੀ, ਯੋਧਿਆਂ ਦੀ ਧਰਤੀ ਹੈ। ਤੇ ਇੰਦੂ ਉਹਨਾਂ ਦਾ, ਮੰਗੀ ਉਹਨਾਂ ਦਾ, ਸਾਰੇ ਕਬੱਡੀ ਪਲੇਅਰਾਂ ਦਾ ਅੱਜ ਦੇ ਇਸ ਟੂਰਨਾਮੈਂਟ ਦੇ ਉੱਤੇ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਸਤਿਕਾਰ ਕਰਦੇ ਹੈ। ਛੋਟੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਲੈ ਵੀ ਮਲਕੀਤ ਸਿੰਘ, ਚੱਕ ਲਾ ਮਾਈਕ ਤੇ ਫਿਰ ਕਰਦੇ ਗੱਲ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਧੰਨ ਧੰਨ ਪੀਰ ਬਾਬਾ ਖਿਆਲੀ ਸ਼ਾਹ ਜੀ ਦੇ ਦਰਬਾਰ ਦੇ।
ਧੰਨ ਧੰਨ ਪੀਰ ਬਾਬਾ ਖਿਆਲੀ ਸ਼ਾਹ ਜੀ ਦੇ ਦਰਬਾਰ ਵੱਲੋਂ ਕਬੱਡੀ ਦੇ ਸ਼ੋਅ ਮੈਚ ਕਰਵਾਏ ਜਾਣ ਲੱਗੇ ਆ। ਸੋ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਦਾਤਾ ਜੀ ਦੇ ਦਰਬਾਰ ਤੇ ਹਾਜ਼ਰੀਆਂ ਭਰਨੀਆਂ, ਖੇਡ ਗਰਾਊਂਡਾਂ ਨਾਲ ਜੁੜਨਾ, ਦਰਬਾਰਾਂ ਨਾਲ ਜੁੜਨਾ। ਸੋ ਸਾਰੀ ਸੰਗਤ ਨੂੰ ਬੇਨਤੀ ਆ ਬਾਬਾ ਜੀ ਵੱਲੋਂ ਕਿ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਮਲਕ ਖਾਨ ਕਵਾਲ ਪਾਰਟੀ ਗਿੱਦੜਬਾਹੇ ਵਾਲੇ ਤੋਂ ਚੱਲ ਕੇ ਆਏ ਹੋ, ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਧੰਨ ਧੰਨ ਪੀਰ ਬਾਬਾ ਖਿਆਲੀ ਸ਼ਾਹ ਜੀ ਦੇ ਦਰਬਾਰ ਤੇ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਇੱਕ ਰੰਗ ਸਵਾ, ਇੱਕ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ ਹੈ ਕਿ ਬੁੱਲ੍ਹੇ ਸ਼ਾਹ ਰੰਗ ਮੁਰਸ਼ਿਦ ਵਾਲਾ ਕਿਸੇ ਕਿਸੇ ਨੂੰ ਚੜ੍ਹਦਾ ਹੈ। ਬੁੱਲ੍ਹੇ ਸ਼ਾਹ ਰੰਗ ਮੁਰਸ਼ਿਦ ਵਾਲਾ ਕਿਸੇ ਕਿਸੇ ਨੂੰ ਚੜ੍ਹਦਾ ਹੈ।
ਕੋਈ ਨੋਕ ਨਾ ਹੋਵੇ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਮਨਦੀਪ ਭਾਜੀ, ਕਰੋ ਦੋਨੋਂ ਟੀਮਾਂ ਲਾਈਨ ਪਰ, ਆਸ਼ੀਰਵਾਦ ਦਿੱਤਾ ਜਾਊਗਾ ਇਹਨਾਂ।
ਪਹਿਲਾਂ ਜੀ ਬਹੁਤ ਬਹੁਤ ਵਧਾਈ ਅੱਜ ਦੇ ਮੇਲੇ ਦੀ, ਔਰ ਕਿੰਨੀ ਕੁ ਖੁਸ਼ੀ ਹੈ ਜਾਂ ਕੀ ਕਹਿਣਾ ਚਾਹੁੰਦੇ ਇਲਾਕਾ ਨਿਵਾਸੀ ਨੂੰ ਅੱਜ ਦੇ ਮੇਲੇ ਬਾਰੇ?
ਬਹੁਤ ਜ਼ਿਆਦਾ ਦਿਲੋਂ ਧੰਨਵਾਦ ਆ ਸਾਰੇ ਇਲਾਕਾ ਨਿਵਾਸੀਆਂ ਦਾ ਤੇ ਮੇਰੀ ਸੰਗਤ ਦਾ, ਜਿਹੜੇ ਜਿਹੜੇ ਭੈਣ ਭਰਾ ਦਰਬਾਰ ਦੇ ਨਾਲ ਜੁੜੇ ਆ, ਉਹਨਾਂ ਦਾ ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਤਹਿ ਦਿਲੋਂ ਧੰਨਵਾਦ ਤੁਹਾਡਾ ਰਿਪੋਰਟਰਾਂ ਦਾ ਵੀ ਕਰਦਾ ਮੇਰੇ ਵੀਰੋ, ਕਿ ਤੁਸੀਂ ਸਾਡਾ ਗਾਂਹ ਦੀ ਗਾਂਹ ਰਿਪੋਰਟਾਂ ਇਹ ਚੀਜ਼ਾਂ ਪਹੁੰਚਾਉਂਦੇ ਆ।
ਬਾਬਾ ਜੀ, ਕਿੰਨਵਾਂ ਮੇਲਾ ਹੈ?
ਇਹ ਦਾਤਾ ਜੀ ਦਾ ਮੇਲਾ ਦੇਖੋ ਭਾਜੀ, ਅੱਜ ਤੋਂ ਮਹੀਨਾ ਪਹਿਲਾਂ ਇੱਕ ਹੋ ਗਿਆ ਹੋਇਆ ਸੀ ਜੀ। ਉਸ ਤੋਂ ਬਾਅਦ ਇਹ ਦੂਸਰਾ, ਮਤਲਬ ਕਿ ਮੇਲਾ 11ਵਾਂ ਮੇਲਾ ਕਰਾਇਆ ਜੀ।
ਜੀ। ਕਿਵੇਂ ਦੇ ਪ੍ਰਬੰਧ ਕੀਤੇ ਗਏ ਆਈਆਂ ਸੰਗਤਾਂ ਲਈ?
ਪ੍ਰਬੰਧ ਬਹੁਤ ਸੋਹਣੇ ਕੀਤੇ ਗਏ ਜੀ। 2 ਦਿਨ ਦਾ ਮੇਲਾ ਸੀ ਸਰਕਾਰਾਂ ਦਾ, ਤੇ ਪਹਿਲੇ ਦਿਨ ਲੰਗਰ ਭੰਡਾਰੇ ਦਾ ਕਰਮ ਸੀ, ਚਾਰ ਪੰਜ ਪਾਰਟੀਆਂ ਸੀਗੀਆਂ। ਖਾਣ ਪੀਣ, ਸੌਣ ਬਹਿਣ, ਹਰ ਚੀਜ਼ ਦਾ ਪ੍ਰਬੰਧ ਦਰਬਾਰ ਦੇ ਉੱਤੇ ਕਰਵਾਈ, ਹਰ ਚੀਜ਼ ਕਰਵਾਈ ਗਈ ਹੈ।
ਜੇ ਆਪਾਂ ਗੱਲ
ਅੱਜ ਵੀ ਸੰਗਤ ਨੂੰ ਰਾਤ ਦੀ ਮਹਿਫਲ ਆ ਸਾਡੇ ਕੋਲ। ਰਾਤ ਅੱਜ ਜਿਹਨੂੰ ਰਾਤ ਲੱਗਦੀ ਆ, ਉਹਦੇ ਵਾਸਤੇ ਸੌਣ ਦਾ, ਬਹਿਣ ਦਾ, ਖਲੋਣ ਦਾ ਸਭ ਪ੍ਰਬੰਧ ਹੈ। ਬੱਚੇ ਨੂੰ ਦੁੱਧ ਪਿਆਉਣ ਦਾ ਕਿਹੜਾ ਪ੍ਰਬੰਧ ਜਿਹੜਾ ਵਾ, ਦਰਬਾਰ ਤੋਂ ਕਰਾਇਆ ਗਿਆ।
ਕਬੱਡੀ ਦੇ ਮੈਚ ਵੀ ਕਰਾਏ ਜਾ ਰਹੇ?
ਕਬੱਡੀ ਦੇਖੋ ਜੀ, ਕਬੱਡੀ ਦੇ ਮੈਚ ਮੇਰੇ NRI ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ, ਆਪਣੀ ਸੰਗਤ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿਉਂਕਿ 10 ਸਾਲ ਬਾਅਦ ਸਾਡੇ ਪਿੰਡ ਦੇ ਵਿੱਚ ਕਬੱਡੀ ਦੇ ਮੈਚ ਹੋਣੇ ਆ, ਜੋ ਕਿ ਬਾਬਾ ਖਿਆਲੀ ਸ਼ਾਹ ਸਰਕਾਰ ਵੱਲੋਂ ਵੀ ਹੋ ਰਹੇ ਆ, ਦਰਬਾਰ ਵੱਲੋਂ ਕਰਵਾਏ ਜਾ ਰਹੇ ਆ। ਅੱਜ ਤੋਂ 10 ਸਾਲ ਪਹਿਲਾਂ ਕਬੱਡੀਆਂ ਦੇ ਟੂਰਨਾਮੈਂਟ ਹੁੰਦੇ ਹੁੰਦੇ ਸੀਗੇ ਜੀ, ਯਕਦਮ ਉਹ ਚੀਜ਼ ਬੰਦ ਹੋ ਗਈ। ਫਿਰ ਹੁਣ ਦਰਬਾਰ ਵੱਲੋਂ ਇਹ ਚੀਜ਼ ਪ੍ਰੋਵਾਈਡ ਕਰਾਈ ਗਈ ਆ ਕਿ ਸਾਡੇ ਜਿਹੜੀਆਂ ਆਉਣ ਵਾਲੀਆਂ ਨਸਲਾਂ, ਬੱਚੇ ਆ, ਉਹ ਨਸ਼ੇ ਵੱਲ ਨਾ ਲੱਗਣ।
ਤੇ ਜੇ ਆਪਾਂ ਗੱਲ ਕਰੀਏ
ਇਹ ਉਪਰਾਲਾ ਕੀਤਾ ਜੀ, ਛੋਟਾ ਜਿਹਾ ਇੱਕ ਕਦਮ ਚੱਕਿਆ ਦਾਤਾ ਜੀ ਦਾ ਨਾਂ ਲੈ ਕੇ।
ਜੀ।
ਦਾਤਾ ਭਲੀ ਕਰੇ, ਗਾਂਹ ਦੀ ਗਾਂਹ ਮਾਲਕ।
ਜੇ
ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਤੁਹਾਨੂੰ ਸਾਡੇ ਚੈਨਲ ਲਈ ਦੇਖ ਰਹੇ ਔਰ ਜੋ ਭਗਤ ਇਸ ਦਰਬਾਰ ਨੂੰ ਦਿਲੋਂ ਮੰਨਦੇ ਆ, ਕੀ ਸੰਦੇਸ਼ ਉਹਨਾਂ ਦਾ?
ਮੈਂ ਜੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਉਹਨਾਂ ਮੇਰੇ NRI ਵੀਰਾਂ ਨੇ ਬਹੁਤ ਜ਼ਿਆਦਾ ਇਸ ਮੈਚਾਂ ਦੇ ਵਿੱਚ ਸਹਿਯੋਗ ਦਿੱਤਾ ਵਾ, ਇਸ ਦਰਬਾਰ ਵਿੱਚ ਸਹਿਯੋਗ ਦਿੱਤਾ ਵਾ। ਬਹੁਤ ਤਹਿ ਦਿਲੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਕੋਈ 10 ਦਮੜੇ, ਕੋਈ 20 ਦਮੜੇ ਜਿਹੜੇ ਇੱਥੇ ਦਰਬਾਰ ਦੇ ਉੱਤੇ ਭੇਜੇ ਆ। ਮੈਂ ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ।
ਆਪਾਂ ਜੇ ਭਾਈ ਗੱਲ ਕਰੀਏ ਕਬੱਡੀ ਮੈਚ ਦੀ ਤੇ ਜਿਹੜੇ ਟੀਮਾਂ ਵਾ ਕਿੱਥੋਂ ਕਿੱਥੋਂ ਆ ਰਹੀਆਂ?
ਵੇਖੋ ਜੀ, ਕਬੱਡੀ ਮੈਚ ਵਾਸਤੇ ਜਿਹੜੀਆਂ ਟੀਮਾਂ ਵਾ, ਕਲੱਬ ਦੇ ਮੈਚ ਵੀ ਇੱਕ ਦੋ ਹੋਣੇ ਆ ਜੀ, ਤੇ ਆਪਣਾ ਨਡਾਲੇ ਤੋਂ ਵੀ ਟੀਮ ਆ ਰਹੀ ਆ, ਬਤਾਲੇ ਤੋਂ ਟੀਮ ਆ ਰਹੀ ਆ। ਮੇਰੇ ਪਿੰਡ ਦੀ ਜਿਹੜੀ ਟੀਮ ਆ, ਪ੍ਰਧਾਨ ਕਾਲਾ ਜਿਹੜਾ ਵਾ, ਉਹ ਵੀ ਮਤਲਬ ਕਿ ਆਪਣੀ ਟੀਮ ਬਣੀ ਹੋਈ ਆ, ਛੋਟੇ ਬੱਚਿਆਂ ਦੀ ਟੀਮ ਵੀ ਬਣੀ ਹੋਈ ਆ ਜੀ।
NRI ਵੀਰਾਂ ਦਾ ਕਿੰਨਾ ਕੁ ਯੋਗਦਾਨ ਹੈ?
NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ, ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ ਉਹਨਾਂ ਦਾ।
ਠੀਕ ਹੈ ਜੀ, ਇੱਕ ਵਾਰ ਫਿਰ ਬਹੁਤ ਬਹੁਤ ਵਧਾਈ ਅੱਜ ਦੇ ਮੇਲੇ ਦੀ, ਬਹੁਤ ਬਹੁਤ ਮੁਬਾਰਕਾਂ। ਜੈ ਬਾਬਾ।
ਬਹੁਤ ਧੰਨਵਾਦ।